ਜੇ ਸਿੱਖਾਂ ਦਾ ਆਪਣਾ ਇਤਿਹਾਸ ਦੇਖੋ, ਹੁਣ ਬਹੁਤ ਸਾਰੀਆਂ ਹੋਰ ਗੱਲਾਂ ਵੀ ਹੁੰਦੀਆਂ ਨੇ, ਪੁਰਾਣੇ ਇਤਿਹਾਸ ਦੇ ਵਿੱਚ ਬਹੁਤ ਜ਼ਿਕਰ ਮਿਲ ਜਾਂਦਾ, ਗੁਰੂ ਗ੍ਰੰਥ ਸਾਹਿਬ 'ਚ ਵੀ ਜ਼ਿਕਰ ਮਿਲ ਜਾਂਦਾ ਵੀ ਕਿਸੇ ਨੂੰ ਰਾਜ ਕਿਵੇਂ ਮਿਲਦਾ। ਜਿਹੜਾ ਰਤਨ ਸਿੰਘ ਭੰਗੂ ਹੋਣਾਂ ਦਾ ਸ੍ਰੀ ਗੁਰੂ ਪੰਥ ਪ੍ਰਕਾਸ਼ ਹੈ, ਉਹ ਲਿਖਿਆ ਹੀ ਇਸ ਨੁਕਤੇ 'ਤੇ ਹੋਇਆ ਵੀ ਸਿੱਖਾਂ ਨੂੰ ਉਦੋਂ ਰਾਜ ਕਿਵੇਂ ਮਿਲਿਆ ਸੀ। ਤੇ ਜਿਹੜਾ ਪਹਿਲਾ ਸਵਾਲ ਜਿਹੜਾ ਅੰਗਰੇਜ਼ ਅਫਸਰ ਸੀਗਾ ਉਹ ਪੁੱਛਦਾ ਵੀ ਰਤਨ ਸਿੰਘ ਭੰਗੂ ਹੋਣਾਂ ਨੂੰ ਵੀ "ਸਿੰਘਨ ਪਾਇਓ ਰਾਜ ਕਿਮ ਔ ਦੀਨੀ ਕਿਨ ਪਾਤਸ਼ਾਹੀ", ਵੀ ਸਿੱਖਾਂ ਨੇ ਰਾਜ ਕਿੱਦਾਂ ਲਿਆ ਤੇ ਇਹਨਾਂ ਨੂੰ ਕਿਹਨੇ ਪਾਤਸ਼ਾਹੀ ਦੇ ਦਿੱਤੀ। ਫਿਰ ਉਹ ਜਵਾਬ ਦਿੰਦੇ, ਕਹਿੰਦੇ ਕਿ ਮੈਂ ਕਿਹਾ ਵੀ "ਸਿੰਘਨ ਪਾਤਸ਼ਾਹੀ ਸ਼ਾਹ ਸੱਚੈ ਦਈ", ਵੀ ਸਿੰਘਾਂ ਨੂੰ ਜਿਹੜੀ ਪਾਤਸ਼ਾਹੀ ਆ ਉਹ ਸੱਚੇ ਪਾਤਸ਼ਾਹ ਨੇ ਦਿੱਤੀ। ਤੇ ਉਹ ਪੁੱਛਣ ਲੱਗਾ ਅੱਗੋਂ ਮਰੀ ਵੀ "ਸ਼ਾਹ ਸੱਚੋ ਕੋਈ", ਵੀ ਸੱਚਾ ਪਾਤਸ਼ਾਹ ਕੌਣ? ਉਹ ਕਹਿੰਦਾ ਮੈਂ ਕਿਹਾ ਭਈ "ਸ਼ਾਹ ਨਾਨਕ ਜੋਏ", ਗੁਰੂ ਨਾਨਕ ਪਾਤਸ਼ਾਹ ਜਿਹੜਾ ਉਹ ਸੱਚੇ ਪਾਤਸ਼ਾਹ ਨੇ ਸਾਨੂੰ ਰਾਜ ਦਿੱਤਾ। ਉਹ ਕਹਿੰਦਾ ਬੜਾ ਹੈਰਾਨ ਹੋਇਆ ਤੇ ਉਹ ਮੋਹਰਿਓ ਕਹਿਣ ਲੱਗਾ ਕਿ "ਭਇਓ ਨਾਨਕ ਫਕੀਰ ਉਨ ਸ਼ਾਹੀ ਕੀ ਕਿਆ ਤਦਬੀਰ"। ਕਹਿੰਦਾ ਉਹ ਤਾਂ ਫਕੀਰ ਸੀਗਾ, ਉਹਦਾ ਪਾਤਸ਼ਾਹੀਆਂ ਦੇ ਨਾਲ ਕਿਆ ਸੰਬੰਧ। ਕਹਿੰਦਾ ਫਿਰ ਮੈਂ ਉਹਨੂੰ ਕਿਹਾ ਕਿ "ਵਹਿ ਸ਼ਾਹਨ ਸ਼ਾਹ ਦੀਨ ਦੁਨੀ ਸੱਚੇ ਪਾਤਸ਼ਾਹ"। ਕਹਿੰਦਾ ਉਹ ਸ਼ਾਹਾਂ ਦਾ ਸ਼ਾਹ ਹੈ, ਉਹ ਇਕੱਲੇ ਦੀਨ ਦਾ ਨਹੀਂ, ਧਰਮ ਦਾ ਨਹੀਂ, ਦੁਨੀ ਦਾ ਵੀ ਪਾਤਸ਼ਾਹ। ਸੋ ਇਸ ਕਰਕੇ ਕਹਿੰਦਾ ਸਾਨੂੰ ਚਾਹੇ ਰਾਜ ਮਿਲਣਾ, ਚਾਹੇ ਜੀਵਨ ਮੁਕਤ ਅਵਸਥਾ ਮਿਲਣੀ, ਚਾਹੇ ਮੁਕਤੀ ਮਿਲਣੀ, ਚਾਹੇ ਰਾਜ ਮਿਲਣਾ, ਉਹ ਦੋਏ ਗੁਰੂ ਨਾਨਕ ਪਾਤਸ਼ਾਹ ਕੋਲੋਂ ਮਿਲਣੇ। ਜਿਹੜੇ ਸਾਨੂੰ ਅੱਜ ਕਈ ਵਾਰ ਲੱਗਦੇ ਨਹੀਂ ਹੈ, ਸਾਨੂੰ ਲੱਗਦਾ ਵੀ ਕਿਸੇ ਸਾਡੇ ਯਤਨ ਨਾਲ ਮਿਲ ਜਾਣੇ ਜਾਂ ਕਿਸੇ ਬਾਹਰਲੇ ਬੰਦਿਆਂ ਦੀ ਮਦਦ ਨਾਲ ਮਿਲ ਜਾਣੇ, ਉਹ ਫਲਾਨੇ ਮੁਲਕ ਦੀ ਮਦਦ ਨਾਲ ਮਿਲ ਜਾਣੇ, ਮਾੜੀ ਮੋਟੀ ਕੋ ਹੁਣ ਅੱਜ ਕੱਲ੍ਹ ਵੀਡੀਓ ਬਹੁਤ ਤੁਰੀਆਂ ਫਿਰਦੀਆਂ। ਤੋ ਇਹ ਆਪਾਂ ਨੂੰ ਸਦਾ ਯਾਦ ਰੱਖਣਾ ਚਾਹੀਦਾ ਕਿ ਸਾਨੂੰ ਜਿਹੜਾ ਰਾਜ ਹੈ ਉਹ ਪਹਿਲਾਂ ਪਾਤਸ਼ਾਹ ਦੀ ਬਖਸ਼ਿਸ਼ ਅਸੀਸਾਂ ਸਦਕਾ ਹੀ ਮਿਲਿਆ।